ਹਾਂਜੀ, ਸਭ ਤੋਂ ਪਹਿਲਾਂ ਸਾਰੇ ਦੋਸਤਾਂ ਨੂੰ ਬਾਈ ਸਤਿ ਸ੍ਰੀ ਅਕਾਲ। ਹੋਪ ਹੈ ਬਾਈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਵੀ ਬਾਈ live ਸੈਸ਼ਨ ਵਿੱਚ ਜੁੜ ਜਾਏ, ਇੱਕ ਵਾਰੀ ਆਵਾਜ਼ ਵੀਡੀਓ ਦਾ ਬਾਈ ਕਲੀਅਰ ਕਰ ਦਿਆ ਜੇ। ਹਾਂਜੀ ਬਾਈ, ਆਵਾਜ਼ ਵੀਡੀਓ ਦਾ ਸਭ ਕੁਝ ਕਲੀਅਰ ਕਰਿਆ ਜੇ, ਆਵਾਜ਼ ਵੀ ਸਹੀ ਹੈ ਔਰ ਵੀਡੀਓ ਵੀ ਸਹੀ ਚੱਲ ਰਹੀ, ਕੋਈ ਨੈਟਵਰਕ ਦਾ ਇਸ਼ੂ ਤਾਂ ਨਹੀਂ ਆ ਰਿਹਾ? ਜੀ ਬਾਈ, ਕਰਿਆ ਜੇ ਆਵਾਜ਼ ਵੀਡੀਓ ਦਾ ਕਲੀਅਰ। ਜੀ ਬਾਈ, ਮੈਸੇਜ ਨਹੀਂ ਕਰ ਰਿਹਾ, ਮੈਸੇਜ ਕਰੋ, ਮੈਸੇਜ ਕਰਕੇ ਪਤਾ ਲੱਗੇਗਾ ਵੀ ਆਵਾਜ਼ ਵੀਡੀਓ ਸਭ ਕੁਝ ਕਲੀਅਰ ਹੈ ਨਾ। ਇੱਕ ਵਾਰੀ ਮੈਸੇਜ ਕਰੋ ਸਾਰੇ ਜਣੇ, ਕਰੋ ਕਰੋ ਬਾਈ।
ਹਾਂਜੀ ਬਾਈ, ਹੁਣ ਕਰਿਆ ਜੇ ਮੈਸੇਜ, ਹੁਣ ਮੈਸੇਜ ਕਰੋ, ਆਵਾਜ਼ ਵੀਡੀਓ ਸਭ ਕੁਝ ਓਕੇ ਹੈ ਨਾ? ਕਰੋ ਕਰੋ ਤੇ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਅੱਗੇ ਕਰਿਆ ਜੇ। ਵੇਟਿੰਗ ਲਿਸਟ ਔਰ ਆਪਾਂ ਦੂਜੀ ਗੱਲ ਕਰਦੇ ਹਾਂ ਸੈਕਿੰਡ ਪੈਨਲ ਬਾਰੇ, ਅੱਜ ਤੁਹਾਨੂੰ ਦੱਸਦੇ ਹਾਂ ਕੀ ਪ੍ਰੋਸੈਸ ਹੈਗਾ। ਸਾਰੇ ਜਣੇ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ ਬਾਈ, ਕਰਿਆ ਜੇ ਸਾਰੇ ਜਣੇ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਔਰ ਆਪਣੇ ਸਾਥੀ ਵੱਧ ਤੋਂ ਵੱਧ ਜੁੜ ਲੈਣ, ਕਿਉਂਕਿ ਪਤਾ ਲੱਗ ਸਕੇ ਕਿਸੇ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਸੈਕਿੰਡ ਪੈਨਲ ਕਦੋਂ ਆਉਣਾ ਹੈ ਤੇ ਜਾਂ ਵੇਟਿੰਗ ਲਿਸਟ ਦੀ ਗੱਲ ਕੀਤੀ ਜਾਵੇ ਅਪ੍ਰੈਂਟਿਸ ਵਾਲਿਆਂ ਦੀ, ਠੀਕ ਹੈ ਨਾ? ਉਹਦੇ ਬਾਰੇ ਆਪਾਂ ਤੁਹਾਨੂੰ live ਵਿੱਚ ਸਾਰੀ ਗੱਲਬਾਤ ਕਰਦੇ ਹਾਂ। ਸਾਰੇ ਜਣੇ ਨਾ ਸੈਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜੇਕਰ ਸਾਥੀ ਵੱਧ ਤੋਂ ਵੱਧ ਜੁੜਨਗੇ ਤਾਂ ਹੀ ਆਪਾਂ ਤੁਹਾਨੂੰ ਅਪਡੇਟ ਦੇ ਸਕਦੇ ਹਾਂ, ਅੱਗੇ ਦੇ ਪ੍ਰੋਸੈਸ ਬਾਰੇ ਤੁਹਾਨੂੰ ਦੱਸ ਸਕਦੇ ਹਾਂ ਵੀ ਵੇਟਿੰਗ ਲਿਸਟ ਦਾ ਕੀ ਪ੍ਰੋਸੈਸ ਹੈਗਾ ਹੈ ਤੇ ਸੈਕਿੰਡ ਪੈਨਲ ਦਾ ਕੀ ਪ੍ਰੋਸੈਸ ਹੈਗਾ ਹੈ। ਕਿਉਂਕਿ ਵੇਟ ਸਾਥੀ ਬਹੁਤ ਦਿਨ ਹੋ ਗਏ ਨੇ ਵੇਟ ਕਰਦੇ ਪਏ ਨੇ ਵੀ ਅੱਜ ਲਿਸਟ ਆ ਜੇ, ਕੱਲ੍ਹ ਲਿਸਟ ਆ ਜੇ। ਜਦੋਂ ਕੋਈ ਡਿਪਾਰਟਮੈਂਟ ਕੋਲ ਗੱਲਬਾਤ ਕੀਤੀ ਜਾਂਦੀ ਹੈ ਜਾਂ ਆਪਣੇ ਸਾਥੀਆਂ ਵੱਲੋਂ ਪੁੱਛਿਆ ਜਾਂਦਾ ਹੁੰਦਾ ਹੈ ਵੀ ਸਾਡਾ ਵੇਟਿੰਗ ਲਿਸਟ ਦਾ ਕੀ ਹੱਲ ਹੈ ਜਾਂ ਸੈਕਿੰਡ ਪੈਨਲ ਦਾ ਕੀ ਹੱਲ ਹੈ। ਹੁਣ ਜਦੋਂ ਵੀ ਪੁੱਛਿਆ ਜਾਂਦਾ ਹੈ ਤਾਂ ਇਹੋ ਹੀ ਮਿਲ ਰਿਹਾ, ਜਦੋਂ ਵੀ ਕੋਈ ਗੱਲ ਕੀਤੀ ਜਾਂਦੀ ਹੈ ਵੀ ਤੁਹਾਡਾ ਫਰਵਰੀ ਦੇ ਮਹੀਨੇ ਦੇ ਵਿੱਚ ਵਿੱਚ ਹੱਲ ਹੋ ਜਾਏਗਾ। ਲਾਰੇ ਲਗਭਗ ਤੁਹਾਨੂੰ ਵੀ ਪਤਾ ਹੈ, ਹਰ ਰੋਜ਼ ਨਵਾਂ ਤੋਂ ਨਵਾਂ ਹੀ ਲਾਰਾ ਮਿਲਦਾ ਰਿਹਾ ਹੈ। ਇਸ ਕਰਕੇ ਬਈ ਦੇਖੋ, ਸਾਰੇ ਜਣੇ ਸੋਚੋ ਕੀ ਅੱਗੇ ਕਰਨਾ ਚਾਹੀਦਾ ਹੈ। ਅੱਗੇ ਦੀ ਜੁਆਇਨਿੰਗ ਬਾਰੇ ਸਾਰਿਆਂ ਨੂੰ ਸੋਚਣਾ ਪੈਣਾ ਹੈ।
ਬਾਕੀ ਜਿਵੇਂ ਬਾਈ ਸਾਰੇ ਵੇਟਿੰਗ ਲਿਸਟ ਵਾਲੇ ਜਾਂ ਜਿਨ੍ਹਾਂ ਨੂੰ ਆਪਾਂ ਨੂੰ ਪਤਾ ਹੈ ਵੀ ਉਮੀਦ ਹੈਗੀ ਹੈ ਵੀ ਮੇਰਾ ਨਾਮ ਆ ਸਕਦਾ ਹੈ, ਆਪਦਾ ਅੱਗੇ ਦੇ ਪ੍ਰੋਸੈਸ ਬਾਰੇ ਸਾਰੇ ਜਣੇ ਸੋਚੋ ਵੀ ਸਾਨੂੰ ਅੱਗੇ ਆ ਕੇ ਹੁਣ ਕੀ ਕਰਨਾ ਚਾਹੀਦਾ ਹੈ। ਜੇ ਬਾਈ ਇਵੇਂ ਚੁੱਪ ਕਰਕੇ ਤੁਸੀਂ ਬੈਠੇ ਰਹੇ, ਨਾ ਬੋਲੇ, ਤਾਂ ਬਾਈ ਜਿੱਥੇ ਅੱਗੇ ਟਾਈਮ ਬੀਤ ਗਿਆ, ਬੀਤ ਇਹ ਵੀ ਜਾਣਾ ਜੀ, ਕਿਉਂਕਿ ਲੇਟ ਪਹਿਲਾਂ ਹੀ ਬਹੁਤ ਹੋ ਗਿਆ ਸਾਰਾ ਪ੍ਰੋਸੈਸ ਹੀ। ਬਾਕੀ ਸੁਣਨ 'ਚ ਇਹ ਆ ਰਿਹਾ, ਜਦੋਂ ਕੋਈ ਪੁੱਛਿਆ ਜਾਂਦਾ ਵੀ ਇਸ ਮਹੀਨੇ ਫਰਵਰੀ ਦੇ ਮਹੀਨੇ ਦੇ ਵਿੱਚ ਵਿੱਚ ਹੱਲ ਹੋ ਜਾਏਗਾ, ਲਿਸਟਾਂ ਆ ਜਾਣਗੀਆਂ। ਬਾਕੀ ਦੇਖੋ, ਤੁਸੀਂ ਵੇਟ ਕਰਨੀ ਹੈ ਜਾਂ ਅੱਗੇ ਦਾ ਕੀ ਪ੍ਰੋਸੈਸ ਹੈ, ਤੁਸੀਂ ਆਪ ਸੋਚਣਾ ਜੀ। ਠੀਕ ਹੈ ਨਾ? ਅੱਗੇ ਦਾ ਜਿਹੜਾ ਪ੍ਰੋਸੈਸ ਹੈ, ਤੁਸੀਂ ਆਪ ਸੋਚਣਾ ਜੀ ਵੀ ਸਾਨੂੰ ਅੱਗੇ ਕੀ ਕਰਨਾ ਚਾਹੀਦਾ ਹੈ। ਠੀਕ ਹੈ ਨਾ? ਤੇ ਤੁਹਾਨੂੰ ਖੁਦ ਨੂੰ ਬਾਈ ਆਪਦਾ ਸੋਚਣਾ ਪੈਣਾ ਹੈ। ਠੀਕ ਹੈ ਨਾ? ਜੇ ਸਾਰੇ ਤੁਸੀਂ ਰਲ ਮਿਲ ਕੇ ਚੱਲੋਗੇ, ਇੱਕ ਨਾਲ ਦੂਜੇ ਨਾਲ ਵਿਚਾਰ ਵਟਾਂਦਰਾ ਕਰੋਗੇ, ਤੇ ਤਾਂ ਹੀ ਬਾਈ ਹੱਲ ਹੋਣਾ ਹੈ। ਬਾਕੀ ਜਿੱਥੋਂ ਤੱਕ ਆਪਾਂ ਇੱਕ ਉਮੀਦ ਜਿਹੀ ਰੱਖ ਸਕਦੇ ਹਾਂ ਵੀ ਇਹ ਮਹੀਨਾ ਕਿਹਾ ਹੋਇਆ ਫਰਵਰੀ ਦੇ ਮਹੀਨੇ ਵਿੱਚ ਹੱਲ ਹੋ ਜਾਏਗਾ। ਬਾਕੀ ਹੁਣ ਇਹ ਦੇਖੋ ਫਰਵਰੀ ਦੇ ਮਹੀਨੇ 'ਚ ਹੱਲ ਹੁੰਦਾ, ਲਿਸਟਾਂ ਆਉਂਦੀਆਂ ਨੇ ਜਾਂ ਨਹੀਂ ਆਉਂਦਾ। ਠੀਕ ਹੈ ਬਾਈ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਬਾਕੀ ਜਿਹੜੇ ਵੀ ਤੁਹਾਡੇ ਸਾਥੀ ਹੈਗੇ ਨੇ ਵੇਟਿੰਗ ਲਿਸਟ ਵਾਲੇ ਤੇ ਜਾਂ ਜਿਨ੍ਹਾਂ ਦਾ ਸੈਕਿੰਡ ਪੈਨਲ 'ਚ ਨਾਮ ਆਇਆ ਜਾਂ ਜਿਨ੍ਹਾਂ ਦੇ ਕੋਈ ਵੀ ਆਬਜੈਕਸ਼ਨਾਂ ਲੱਗੀਆਂ ਸੀ, ਉਹਨਾਂ ਸਾਰੇ ਸਾਥੀਆਂ ਨੂੰ ਆਪਦੇ ਨਾਲ ਜੋੜੋ, ਇਕਜੁੱਟ ਹੋ ਕੇ ਸਾਰੇ ਚੱਲੋ। ਜੇ ਕੋਈ ਅੱਗੇ ਪ੍ਰੋਸੈਸ ਨਾ ਵੀ ਹੋਵੇ, ਉਹਦੇ ਵਿੱਚ ਸਾਰੇ ਸਾਥੀ ਵੱਧ ਤੋਂ ਵੱਧ ਸਾਥ ਦਿਓ। ਠੀਕ ਹੈ ਨਾ? ਜੇ ਤੁਸੀਂ ਕਹੋ ਵੀ ਯੂਨੀਅਨ ਵਾਲੇ ਇਕੱਲੇ ਕੁਝ ਕਰ ਲੈਣਗੇ, ਬਾਈ ਯੂਨੀਅਨ ਵਾਲੇ ਇਕੱਲੇ, ਤੁਹਾਡੀ ਸਾਥ ਦੀ ਵੀ ਬਾਈ ਲੋੜ ਹੈਗੀ ਹੈ, ਕਿਉਂਕਿ ਹੁਣ ਦੇਖਣ ਨੂੰ ਵੇਲੇ ਕੋਈ ਵੀ ਬਾਈ ਕੋਈ ਨਹੀਂ ਬੋਲਦਾ, ਸਾਰੇ ਜਣੇ ਬਾਈ ਚੁੱਪ ਕਰਕੇ ਬੈਠੇ। ਜਿਨ੍ਹਾਂ ਦਾ ਵੇਟਿੰਗ ਲਿਸਟ 'ਚ ਨਾਮ ਹੈ, ਉਹ ਵੀ ਚੁੱਪ ਕਰਕੇ ਬੈਠੇ ਨੇ। ਬਾਕੀ ਸਾਰੇ ਜਣੇ ਸੋਚ ਵਿਚਾਰ ਕਰੋ ਵੀ ਸਾਨੂੰ ਅੱਗੇ ਕੀ ਕਰਨਾ ਚਾਹੀਦਾ, ਸਾਡੀ ਜੁਆਇਨਿੰਗ ਕਿਸ ਤਰ੍ਹਾਂ ਹੋਏਗੀ। ਠੀਕ ਹੈ ਨਾ? ਲਾਰੇ ਤੇ ਤੁਸੀਂ ਹਰ ਰੋਜ਼ ਬਾਈ ਸੁਣਦੇ ਹੀ ਪਏ ਜੇ, ਕੋਈ ਨਵੇਂ ਤੋਂ ਨਵਾਂ ਹੀ ਲਾਰਾ ਮਿਲਦਾ ਹੈ। ਬਾਕੀ ਸਾਡਾ ਫਰਜ਼ ਹੈ ਤੁਹਾਨੂੰ ਦੱਸਣਾ, ਬਾਕੀ ਅੱਗੇ ਸੋਚ ਤੁਹਾਡੀ ਹੈ, ਤੁਸੀਂ ਅੱਗੇ ਕੀ ਕਰਨਾ ਚਾਹੀਦਾ ਹੈ। ਠੀਕ ਹੈ ਨਾ?
ਬਾਕੀ ਇਸ ਮਹੀਨੇ ਲੱਗ ਜਾਂਦਾ ਪਤਾ ਬਾਈ ਕੀ ਬਣਦਾ ਹੈ, ਕਿਉਂਕਿ 16 ਤਰੀਕ ਅੱਜ ਹੋ ਗਈ ਏ। ਫਰਵਰੀ ਦੇ ਮਹੀਨੇ ਵੇਖੋ ਕੀ ਹੱਲ ਹੁੰਦਾ ਹੈ ਜਾਂ ਵੀ ਅੱਗੇ ਕੰਮ ਹੋਰ ਲੇਟ ਹੁੰਦਾ ਹੈ, ਕਿਉਂਕਿ ਦੂਜਿਆਂ ਨੂੰ ਤੁਹਾਨੂੰ ਵੀ ਪਤਾ ਹੈ 2.5 ਦੇ 3 ਮਹੀਨਿਆਂ ਦੇ ਆਸ-ਪਾਸ ਹੋਣ ਵਾਲੇ ਨੇ, ਜਿਨ੍ਹਾਂ ਦੀ ਪਹਿਲਾਂ ਜੁਆਇਨਿੰਗ 2600 ਦੀ ਹੋਈ ਸੀ ਜਿਹੜੇ ਸਾਥੀਆਂ ਦੀ। ਬਾਕੀ ਵੇਟਿੰਗ ਲਿਸਟ ਤੇ ਬਹੁਤ ਟਾਈਮ ਲਾਤਾ, ਸੈਕਿੰਡ ਪੈਨਲ ਤੇ ਬਹੁਤ ਟਾਈਮ ਲਾਤਾ ਨੇ। ਠੀਕ ਹੈ ਬਾਈ, ਪਤਾ ਲੱਗਦਾ ਅੱਗੇ ਦੀ ਕੀ ਅਪਡੇਟ, ਜੋ ਵੀ ਅਪਡੇਟ ਹੋਈ ਤੁਹਾਡੇ ਤੱਕ ਸ਼ੇਅਰ ਜ਼ਰੂਰ ਕੀਤੀ ਜਾਏਗੀ। ਸਾਨੂੰ ਜੋ ਵੀ ਅੱਗੇ ਦਾ ਪਤਾ ਲੱਗਿਆ ਤੁਹਾਡੇ ਨਾਲ live ਵਿੱਚ ਜ਼ਰੂਰ ਆਪਾਂ ਸ਼ੇਅਰ ਕਰਾਂਗੇ। ਬਾਕੀ ਇਹ ਆਪਦਾ ਜਿਹੜੇ ਵੀ ਸਾਰੇ ਜਣੇ ਇਕੱਠੇ ਹੋ ਕੇ ਚੱਲੋ, ਇਕੱਠੇ ਰਹੋ। ਠੀਕ ਹੈ ਬਾਈ, ਤੇ ਜਿੰਨਾ ਵੀ ਵਿਜ਼ਿਟ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਵੀ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ, ਘੰਟੀ ਵਾਲੇ ਬਟਨ ਨੂੰ ਪ੍ਰੈਸ ਕਰ ਦਿਆ ਜੀ। ਠੀਕ ਹੈ ਬਾਈ, ਅੱਗੇ ਦੀ ਜਿਹੜੀ ਵੀ ਅਪਡੇਟ ਹੋਈ ਤੁਹਾਡੇ ਤੱਕ ਸ਼ੇਅਰ ਕੀਤੀ ਜਾਵੇਗੀ। ਠੀਕ ਹੈ ਨਾ? ਬਾਕੀ ਹੁਣ ਦੇਖੋ ਅੱਗੇ ਦਾ ਕੀ ਪ੍ਰੋਸੈਸ ਹੁੰਦਾ ਹੈ, ਜਿਹੜਾ ਪ੍ਰੋਸੈਸ ਹੋ ਰਿਹਾ ਜਾਂ ਜਿਵੇਂ ਵੀ ਪ੍ਰੋਸੈਸ ਚੱਲ ਰਿਹਾ, ਤੁਹਾਨੂੰ ਦੱਸਤਾ ਵੀ ਫਰਵਰੀ ਦੇ ਮਹੀਨੇ ਕਹਿ ਰਹੇ ਨੇ ਵੀ ਵੇਟਿੰਗ ਲਿਸਟ ਵਾਲਾ ਹੱਲ ਹੋ ਜਾਏਗਾ। ਹੁਣ ਦੇਖੋ ਫਰਵਰੀ ਮਹੀਨੇ 'ਚ ਹੱਲ ਹੁੰਦਾ ਕੀ ਹੁੰਦਾ ਹੈ ਕਿ ਅੱਗੇ ਹੋਰ ਦਿਨ ਪੈਂਦੇ ਨੇ। ਠੀਕ ਹੈ ਬਾਈ, ਓਕੇ। ਜਿਹੜੀ ਵੀ ਅੱਗੇ ਦੀ ਅਪਡੇਟ ਹੋਈ ਤੁਹਾਡੇ ਤੱਕ ਜ਼ਰੂਰ ਆਪਾਂ ਸ਼ੇਅਰ ਕਰਾਂਗੇ। ਠੀਕ ਹੈ ਬਾਈ, ਜਿੰਨਾ ਵੀ ਵਿਜ਼ਿਟ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।